ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਚਲੋ ਸ਼ੁਰੂਆਤ ਕਰਦੇ ਹਾਂ ਅੱਜ ਦੀ ਵੀਡੀਓ ਦੀ। ਘਰ 'ਚ ਰੱਖੋ ਇਹ 6 ਚੀਜ਼ਾਂ, ਕਦੇ ਨਹੀਂ ਹੋਵੇਗੀ ਪੈਸੇ ਦੀ ਕਮੀ। ਪਰਿਵਾਰ ਦੇ ਮੈਂਬਰਾਂ ਦੀ ਕਮਾਈ ਦੇ ਬਾਵਜੂਦ ਘਰ ਵਿੱਚ ਪੈਸੇ ਦੀ ਕਮੀ ਹੈ। ਘਰ ਵਿੱਚ ਪੈਸੇ ਦੀ ਕੋਈ ਕਿਸਮਤ ਨਹੀਂ। ਮਿਹਨਤ ਕਰਨ ਦੇ ਬਾਵਜੂਦ ਆਰਥਿਕ ਤੰਗੀ ਹੈ। ਅਜਿਹੀ ਚਿੰਤਾ ਘਰ ਦੇ ਵਾਸਤੂ ਨੁਕਸ ਕਾਰਨ ਹੋ ਸਕਦੀ ਹੈ। ਵਾਸਤੂ ਸ਼ਾਸਤਰ ਦੇ ਅਨੁਸਾਰ ਅਜਿਹੀਆਂ ਚੀਜ਼ਾਂ ਦਾ ਜ਼ਿਕਰ ਕੀਤਾ ਗਿਆ ਹੈ, ਜਿਨ੍ਹਾਂ ਨੂੰ ਜੇਕਰ ਘਰ ਵਿੱਚ ਰੱਖਿਆ ਜਾਵੇ ਤਾਂ ਧਨ ਸੰਬੰਧੀ ਚਿੰਤਾਵਾਂ ਤੋਂ ਛੁਟਕਾਰਾ ਮਿਲ ਸਕਦਾ ਹੈ ਅਤੇ ਧਨ ਦੌਲਤ ਦੀ ਪ੍ਰਾਪਤੀ ਹੋ ਸਕਦੀ ਹੈ। ਘਰ ਵਿੱਚ ਦੌਲਤ ਅਤੇ ਖੁਸ਼ਹਾਲੀ ਹੈ। ਤੁਸੀਂ ਵੀ ਇਹ ਉਪਾਅ ਅਪਣਾ ਕੇ ਪੈਸੇ ਨਾਲ ਜੁੜੀਆਂ ਸਮੱਸਿਆਵਾਂ ਤੋਂ ਛੁਟਕਾਰਾ ਪਾ ਸਕਦੇ ਹੋ। ਘਰ ਦੀ ਉੱਤਰ ਦਿਸ਼ਾ 'ਚ ਪਾਣੀ ਨਾਲ ਭਰਿਆ ਮਿੱਟੀ ਦਾ ਛੋਟਾ ਜਿਹਾ ਘੜਾ ਰੱਖਣ ਨਾਲ ਆਰਥਿਕ ਤੰਗੀ ਦੂਰ ਹੁੰਦੀ ਹੈ। ਉਹਨਾਂ ਨੂੰ ਖਾਲੀ ਨਾ ਛੱਡੋ, ਜਦੋਂ ਪਾਣੀ ਖਤਮ ਹੋ ਜਾਵੇ ਤਾਂ ਉਹਨੂੰ ਦੁਬਾਰਾ ਭਰ ਦਿਓ। ਪੰਚਮੁਖੀ ਹਨੂਮਾਨ ਜੀ ਦੀ ਮੂਰਤੀ ਜਾਂ ਤਸਵੀਰ ਨੂੰ ਘਰ ਦੀ ਦੱਖਣ ਪੱਛਮ ਦਿਸ਼ਾ ਵਿੱਚ ਰੱਖ ਕੇ ਰੋਜ਼ਾਨਾ ਪੂਜਾ ਕਰਨ ਨਾਲ ਬਰਕਤ ਮਿਲਦੀ ਹੈ। ਘਰ ਵਿੱਚ ਵਾਸਤੂ ਨੁਕਸ ਕਾਰਨ ਵੀ ਪੈਸੇ ਦੀ ਕਮੀ ਰਹਿੰਦੀ ਹੈ। ਇਸ ਲਈ ਵਾਸਤੂ ਨੁਕਸ ਨੂੰ ਦੂਰ ਕਰਨ ਲਈ ਘਰ ਵਿੱਚ ਵਾਸਤੂ ਭਗਵਾਨ ਦੀ ਮੂਰਤੀ ਜਾਂ ਤਸਵੀਰ ਰੱਖਣ ਨਾਲ ਲਾਭ ਮਿਲਦਾ ਹੈ, ਆਰਥਿਕ ਤੰਗੀ ਤੋਂ ਰਾਹਤ ਮਿਲਦੀ ਹੈ। ਜਿਸ ਘਰ ਵਿੱਚ ਪਰਿਵਾਰ ਦੇ ਮੈਂਬਰ ਜ਼ਿਆਦਾ ਸਮਾਂ ਬਿਤਾਉਂਦੇ ਹਨ, ਉਸ ਜਗ੍ਹਾ ਤੇ ਚਾਂਦੀ, ਪਿੱਤਲ ਜਾਂ ਤਾਂਬੇ ਦਾ ਪਿਰਾਮਿਡ ਰੱਖਣ ਨਾਲ ਆਮਦਨ ਦੇ ਸਰੋਤ ਵੱਧਦੇ ਹਨ, ਧਨ ਦੀ ਕਮੀ ਦੂਰ ਹੁੰਦੀ ਹੈ। ਘਰ ਨਾਲ ਜੁੜੀਆਂ ਮੁਸ਼ਕਲਾਵਾਂ ਤੋਂ ਛੁਟਕਾਰਾ ਪਾਉਣ ਲਈ ਧਾਤੂ ਦੀ ਬਣੀ ਕੱਛੂ ਅਤੇ ਮੱਛੀ ਨੂੰ ਰੱਖਣਾ ਸ਼ੁਭ ਮੰਨਿਆ ਜਾਂਦਾ ਹੈ। ਅਜਿਹਾ ਕਰਨ ਨਾਲ ਘਰ 'ਚ ਧਨ ਆਉਂਦਾ ਹੈ ਅਤੇ ਆਸ਼ੀਰਵਾਦ ਬਣਿਆ ਰਹਿੰਦਾ ਹੈ। ਵਾਸਤੂ ਸ਼ਾਸਤਰ ਅਨੁਸਾਰ ਘਰ ਦਾ ਮੁੱਖ ਦਰਵਾਜ਼ਾ ਨਾ ਸਿਰਫ ਪ੍ਰਵੇਸ਼ ਦੁਆਰ ਹੈ, ਬਲਕਿ ਇਹ ਘਰ ਵਿੱਚ ਸਕਾਰਾਤਮਕ ਅਤੇ ਨਕਾਰਾਤਮਕ ਊਰਜਾ ਲਈ ਪ੍ਰਵੇਸ਼ ਦੁਆਰ ਵੀ ਹੈ। ਇਹ ਉਹ ਥਾਂ ਹੈ ਜਿੱਥੋਂ ਅਸੀਂ ਬਾਹਰੀ ਦੁਨੀਆ ਤੋਂ ਆਉਂਦੇ ਹਾਂ ਅਤੇ ਘਰ ਵਿੱਚ ਪ੍ਰਵੇਸ਼ ਕਰਦੇ ਹਾਂ। ਇਹ ਉਹ ਸਥਾਨ ਹੈ ਜਿੱਥੋਂ ਲਕਸ਼ਮੀ ਅਤੇ ਚੰਗੀ ਕਿਸਮਤ ਘਰ ਵਿੱਚ ਪ੍ਰਵੇਸ਼ ਕਰਦੀ ਹੈ। ਇਸ ਲਈ ਘਰ ਦੇ ਮੁੱਖ ਦੁਆਰ ਨੂੰ ਚੰਗੀ ਤਰ੍ਹਾਂ ਸਜਾਇਆ ਅਤੇ ਸਾਫ਼ ਰੱਖਣਾ ਜ਼ਰੂਰੀ ਹੈ, ਤਾਂ ਜੋ ਦੇਵੀ ਲਕਸ਼ਮੀ ਦੇ ਪ੍ਰਵੇਸ਼ ਦੇ ਨਾਲ-ਨਾਲ ਸਕਾਰਾਤਮਕ ਊਰਜਾ ਵੀ ਘਰ ਵਿੱਚ ਪ੍ਰਵੇਸ਼ ਕਰ ਸਕੇ। ਕਈ ਵਾਰ ਜੇਕਰ ਅਸੀਂ ਘਰ ਦੇ ਮੁੱਖ ਦੁਆਰ ਤੇ ਅਜਿਹੀਆਂ ਚੀਜ਼ਾਂ ਰੱਖ ਦਿੰਦੇ ਹਾਂ ਜਿਸ ਨਾਲ ਦੇਵੀ ਲਕਸ਼ਮੀ ਨਾਰਾਜ਼ ਹੋ ਜਾਂਦੀ ਹੈ, ਤਾਂ ਇਹ ਘਰ ਦੀ ਆਰਥਿਕ ਸਥਿਤੀ ਖਰਾਬ ਕਰਨ ਦਾ ਕਾਰਨ ਵੀ ਬਣ ਸਕਦੀ ਹੈ। ਘਰ ਦੇ ਮੁੱਖ ਦੁਆਰ ਤੇ ਜੁੱਤੀਆਂ ਅਤੇ ਚੱਪਲਾਂ ਨਾ ਰੱਖੋ। ਅਜਿਹਾ ਮੰਨਿਆ ਜਾਂਦਾ ਹੈ ਕਿ ਘਰ ਦਾ ਮੁੱਖ ਦਰਵਾਜ਼ਾ ਦੇਵੀ ਲਕਸ਼ਮੀ ਦਾ ਪ੍ਰਵੇਸ਼ ਦੁਆਰ ਹੈ। ਇਸ ਲਈ ਇਸ ਸਥਾਨ ਨੂੰ ਸਾਫ਼ ਰੱਖਣਾ ਜ਼ਰੂਰੀ ਹੈ ਤਾਂ ਕਿ ਦੇਵੀ ਲਕਸ਼ਮੀ ਘਰ ਵਿੱਚ ਪ੍ਰਵੇਸ਼ ਕਰ ਸਕੇ। ਘਰ ਦੇ ਮੁੱਖ ਦੁਆਰ ਤੇ ਜੁੱਤੀਆਂ, ਚੱਪਲਾਂ ਦੀ ਅਲਮਾਰੀ ਨਹੀਂ ਰੱਖਣੀ ਚਾਹੀਦੀ। ਅਜਿਹਾ ਕਰਨ ਨਾਲ ਲਕਸ਼ਮੀ ਦਾ ਪ੍ਰਵੇਸ਼ ਦੁਆਰ ਬੰਦ ਹੋ ਜਾਂਦਾ ਹੈ ਅਤੇ ਘਰ ਵਿੱਚ ਆਰਥਿਕ ਨੁਕਸਾਨ ਹੋਣ ਲੱਗਦਾ ਹੈ। ਇੱਕ ਮਾਨਤਾ ਹੈ ਕਿ ਆਰਥਿਕ ਨੁਕਸਾਨ ਹੋਣ ਲੱਗਦਾ ਹੈ। ਇੱਕ ਮਾਨਤਾ ਹੈ ਕਿ ਮੁੱਖ ਦੁਆਰ ਤੇ ਜੁੱਤੀਆਂ ਜਾਂ ਚੱਪਲਾਂ ਰੱਖਣ ਨਾਲ ਆਮਦਨ ਘੱਟ ਅਤੇ ਖਰਚਾ ਜ਼ਿਆਦਾ ਹੁੰਦਾ ਹੈ, ਜਿਸ ਕਾਰਨ ਵਿਅਕਤੀ ਗਰੀਬ ਹੋ ਜਾਂਦਾ ਹੈ। ਘਰ ਦੇ ਮੁੱਖ ਦੁਆਰ ਤੇ ਮਨੀ ਪਲਾਂਟ ਨਾ ਲਗਾਓ। ਬਹੁਤ ਸਾਰੇ ਲੋਕ ਸਜਾਵਟ ਲਈ ਘਰ ਦੇ ਬਾਹਰੀ ਯਾਨੀ ਮੁੱਖ ਦੁਆਰ ਤੇ ਮਨੀ ਪਲਾਂਟ ਰੱਖਦੇ ਹਨ। ਵਾਸਤੂ ਅਨੁਸਾਰ ਇਹ ਜਾਂ ਕਰਨਾ ਸ਼ੁਭ ਨਹੀਂ ਮੰਨਿਆ ਜਾਂਦਾ, ਕਿਉਂਕਿ ਮਨੀ ਪਲਾਂਟ ਧਨ ਦਾ ਪੌਦਾ ਮੰਨਿਆ ਜਾਂਦਾ ਹੈ। ਇਸ ਨੂੰ ਮੁੱਖ ਦੁਆਰ ਤੇ ਨਹੀਂ ਰੱਖਣਾ ਚਾਹੀਦਾ, ਜਿਸ ਕਾਰਨ ਘਰ ਦੀ ਦੌਲਤ ਬੇਕਾਰ ਕੰਮਾਂ ਵਿੱਚ ਬਰਬਾਦ ਹੋਣ ਲੱਗਦੀ ਹੈ। ਇਸ ਤੋਂ ਇਲਾਵਾ ਕਈ ਲੋਕ ਮਨੀ ਪਲਾਂਟ ਦੇ ਪੱਤੇ ਜਾਂ ਟਾਹਣੀਆਂ ਨੂੰ ਤੋੜ ਕੇ ਆਪਣੇ ਘਰਾਂ ਵਿੱਚ ਲਗਾ ਲੈਂਦੇ ਹਨ, ਜਿਸ ਕਾਰਨ ਆਰਥਿਕ ਹਾਲਤ ਖਰਾਬ ਹੋਣ ਲੱਗਦੀ ਹੈ। ਘਰ ਦੇ ਮੁੱਖ ਦੁਆਰ ਤੇ ਕੰਡਿਆਲੇ ਪੌਦੇ ਨਹੀਂ ਲਾਉਣੇ ਚਾਹੀਦੇ, ਕਿਉਂਕਿ ਅਜਿਹਾ ਮੰਨਿਆ ਜਾਂਦਾ ਹੈ ਕਿ ਘਰ ਦੇ ਮੁੱਖ ਦੁਆਰ ਤੇ ਕੰਡਿਆਲੇ ਪੌਦੇ ਲਗਾਉਣ ਨਾਲ ਘਰ ਵਿੱਚ ਅਸ਼ਾਂਤੀ ਆਉਂਦੀ ਹੈ ਅਤੇ ਘਰ ਦੇ ਲੋਕਾਂ ਵਿੱਚ ਆਪਸੀ ਮੇਲ ਮਿਲਾਪ ਨਹੀਂ ਰਹਿੰਦਾ, ਜਿਸ ਕਾਰਨ ਲੜਾਈ ਝਗੜੇ ਹੁੰਦੇ ਹਨ। ਘਰ ਦੇ ਮੁੱਖ ਦੁਆਰ ਤੇ ਡਸਟਬਿਨ ਨਾ ਰੱਖੋ। ਅਕਸਰ ਲੋਕ ਡਸਟਬਿਨ ਨੂੰ ਘਰ ਦੇ ਬਾਹਰ ਯਾਨੀ ਮੁੱਖ ਦੁਆਰ ਦੇ ਕੋਲ ਰੱਖਦੇ ਹਨ, ਕਿਉਂਕਿ ਮੁੱਖ ਦਰਵਾਜ਼ਾ ਦੇਵੀ ਲਕਸ਼ਮੀ ਦਾ ਪ੍ਰਵੇਸ਼ ਦੁਆਰ ਹੈ। ਇਸ ਸਥਾਨ ਤੇ ਡਸਟਬਿਨ ਰੱਖਣ ਨਾਲ ਦੇਵੀ ਲਕਸ਼ਮੀ ਦਾ ਘਰ ਵਿੱਚ ਪ੍ਰਵੇਸ਼ ਨਹੀਂ ਹੁੰਦਾ ਹੈ, ਆਰਥਿਕ ਨੁਕਸਾਨ ਹੁੰਦਾ ਹੈ। ਇਸ ਤੋਂ ਇਲਾਵਾ ਘਰ ਦੇ ਅੰਦਰ ਜਾਂ ਬਾਹਰ ਜਾਣ ਵਾਲੇ ਹਰ ਵਿਅਕਤੀ ਦੇ ਸਾਹਮਣੇ ਡਸਟਬਿਨ ਨਜ਼ਰ ਆਉਂਦਾ ਹੈ, ਜੋ ਘਰ ਦੇ ਮੈਂਬਰਾਂ ਦੀ ਬੁੱਧੀ ਨੂੰ ਪ੍ਰਭਾਵਿਤ ਕਰਦਾ ਹੈ ਅਤੇ ਝਗੜੇ ਦਾ ਕਾਰਨ ਬਣਦਾ ਹੈ। ਘਰ ਦੇ ਮੁੱਖ ਦੁਆਰ ਤੇ ਝਾੜੂ ਨਾ ਰੱਖੋ। ਝਾੜੂ ਦੇਵੀ ਲਕਸ਼ਮੀ ਦਾ ਰੂਪ ਹੈ, ਇਸ ਲਈ ਕਦੇ ਵੀ ਝਾੜੂ ਨੂੰ ਪੈਰਾਂ ਨਾਲ ਨਹੀਂ ਛੂਹਣਾ ਚਾਹੀਦਾ। ਇਸ ਤੋਂ ਇਲਾਵਾ ਝਾੜੂ ਨੂੰ ਹਮੇਸ਼ਾ ਘਰ 'ਚ ਅਜਿਹੀ ਜਗ੍ਹਾ ਤੇ ਰੱਖਣਾ ਚਾਹੀਦਾ ਹੈ ਕਿ ਕੋਈ ਇਸ ਨੂੰ ਹੋਰ ਨਾ ਦੇਖ ਸਕੇ। ਘਰ ਦੇ ਮੁੱਖ ਦੁਆਰ ਤੇ ਝਾੜੂ ਨਹੀਂ ਰੱਖਣਾ ਚਾਹੀਦਾ, ਕਿਉਂਕਿ ਇਹ ਬਾਹਰਲੇ ਲੋਕਾਂ ਦਾ ਧਿਆਨ ਆਪਣੇ ਵੱਲ ਖਿੱਚਦਾ ਹੈ। ਕਈ ਵਾਰ ਬੁਰੀ ਨਜ਼ਰ ਕਾਰਨ ਘਰ ਦੀ ਆਰਥਿਕ ਸਥਿਤੀ ਵਿਗੜਨ ਲੱਗਦੀ ਹੈ। ਘਰ ਦੇ ਬਾਹਰ ਰੱਖਣ ਨਾਲ ਲਕਸ਼ਮੀ ਘਰ ਤੋਂ ਬਾਹਰ ਚਲੀ ਜਾਂਦੀ ਹੈ। ਲਫਿੰਗ ਬੁੱਧਾ ਬਾਹਰ ਵੱਲ ਮੂੰਹ ਕਰਦਾ ਹੋਇਆ। ਲਫਿੰਗ ਬੁੱਧਾ ਘਰ ਵਿੱਚ ਰੱਖਣਾ ਫੇਂਗ ਸ਼ੂਈ ਦੇ ਅਨੁਸਾਰ ਚੰਗਾ ਮੰਨਿਆ ਜਾਂਦਾ ਹੈ ਅਤੇ ਇਹ ਚੀਨੀ ਵਾਸਤੂ ਸ਼ਾਸਤਰ ਨਾਲ ਜੁੜਿਆ ਹੋਇਆ ਹੈ। ਇਸ ਲਈ ਬਹੁਤ ਸਾਰੇ ਲੋਕ ਲਫਿੰਗ ਬੁੱਧਾ ਦੀ ਮੂਰਤੀ ਘਰ ਦੇ ਪ੍ਰਵੇਸ਼ ਦੁਆਰ ਤੇ ਰੱਖਦੇ ਹਨ, ਜਿਸ ਦਾ ਮੂੰਹ ਘਰ ਦੇ ਬਾਹਰ ਵੱਲ ਹੁੰਦਾ ਹੈ। ਇਸ ਤਰ੍ਹਾਂ ਦੀ ਲਫਿੰਗ ਬੁੱਢਾ ਘਰ ਦੀ ਦੌਲਤ ਲਿਆਉਣ ਦੀ ਬਜਾਏ ਆਰਥਿਕ ਨੁਕਸਾਨ ਦਾ ਕਾਰਨ ਬਣ ਸਕਦਾ ਹੈ। ਇਹ ਮੰਨਿਆ ਜਾਂਦਾ ਹੈ ਕਿ ਲਫਿੰਗ ਬੁੱਧਾ ਦਾ ਮੂੰਹ ਬਾਹਰ ਹੋਣ ਦਾ ਅਰਥ ਹੈ ਘਰ ਤੋਂ ਬਾਹਰ ਪੈਸਾ ਜਾਣਾ। ਇਸ ਲਈ ਜੇਕਰ ਤੁਸੀਂ ਲਫਿੰਗ ਬੁੱਧਾ ਰੱਖਦੇ ਹੋ ਤਾਂ ਇਸ ਨੂੰ ਹਮੇਸ਼ਾ ਘਰ ਦੇ ਅੰਦਰ ਵੱਲ ਮੂੰਹ ਕਰਕੇ ਰੱਖੋ ਅਤੇ ਬੁੱਧ ਨੂੰ ਪੈਸਿਆਂ ਦਾ ਬੰਡਲ ਲੈ ਕੇ ਰੱਖੋ। ਅੱਜ ਦੀ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਤੁਹਾਨੂੰ ਸਾਡੇ ਦੁਆਰਾ ਦਿੱਤੀ ਗਈ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਚੰਗੀ ਚੰਗੀ ਜਾਣਕਾਰੀ ਅਸੀਂ ਤੁਹਾਡੇ ਤੱਕ ਲੈ ਕੇ ਆ ਸਕੀਏ। ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਖੁਸ਼ ਰਹੋ, ਮਸਤ ਰਹੋ।